ਦੀ ਜਿਹੜੀ ਡਿਊਟੀ ਆ, ਉਹ ਈਸਟ ਕੰਸਟੀਚੁਐਂਸੀ ਚ ਜ਼ੋਨ ਨੰਬਰ 3 ਦੇ ਜਿਹੜੇ ਨੇ ਪੁਲਿਸ ਸਟੇਸ਼ਨ ਨੇ 6, ਉਹਨਾਂ 6 ਪੁਲਿਸ ਸਟੇਸ਼ਨ 'ਚ ਜਿਹੜਾ ਸਾਡੇ ਸਿਕਿਉਰਿਟੀ ਪ੍ਰਬੰਧ ਦੀ ਡਿਊਟੀ ਮੇਰੇ ਨਾਲ ਦੋ ਏਸੀਪੀ ਸਾਹਿਬ, ਇੱਕ ਡੀਸੀਪੀ ਸਾਹਿਬ ਸਤਬੀਰ ਜੀ ਦੀ ਲੱਗੀ ਆ। ਮਤਲਬ ਨਾਲ ਸਾਡੇ ਵੱਖ-ਵੱਖ ਜਿਹੜੀਆਂ ਨੇ ਪੈਟਰੋਲਿੰਗ ਪਾਰਟੀਆਂ ਨੇ, ਸੈਕਟਰ ਇੰਚਾਰਜ ਨੇ, ਹਰੇਕ ਜਿਹੜੀ ਲੋਕੇਸ਼ਨ ਹੈ ਉਹਦੇ ਉੱਤੇ ਕਰੀਬ 6 ਕਰਮਚਾਰੀ, 7 ਕਰਮਚਾਰੀ ਜਿਹੜੇ ਆ ਉਹ ਤੈਨਾਤ ਕੀਤੇ ਗਏ ਨੇ ਔਰ ਹਰੇਕ ਲੋਕੇਸ਼ਨ ਦੇ ਹਰੇਕ ਕਰਮਚਾਰੀ ਦੇ ਨੂੰ ਜਿਹੜਾ ਵੈਪਨ ਦਿੱਤਾ ਗਿਆ, ਹਥਿਆਰ ਦਿੱਤੇ ਗਏ ਨੇ ਔਰ ਜਿਹੜੇ ਯਾਰ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਇਲੈਕਸ਼ਨ ਦੇ ਕੀਤੇ ਜਾ ਰਹੇ ਆ ਔਰ ਬਿਲਕੁਲ ਮੁਲਾਜ਼ਮਾਂ ਨੂੰ ਬਰੀਫ ਕਰ ਦਿੱਤਾ ਗਿਆ, ਬਿਲਕੁਲ ਫੇਅਰ ਇਲੈਕਸ਼ਨ ਕਰਾਉਣੀ ਹੈ ਔਰ ਕਿਸੇ ਦੇ ਨਾਲ ਕੋਈ ਪੱਖਪਾਤ ਨਹੀਂ ਹੋਏਗਾ, ਬਿਲਕੁਲ ਪੀਸਫੁਲ ਇਲੈਕਸ਼ਨ ਹੋਏਗੀ। ਜਿਹੜੇ ਵਹੀਕਲ ਨੇ ਉਹ ਬੂਥਾਂ ਤੋਂ ਹਟਵੇਂ ਪਾਰਕ ਕਰਾਏ ਜਾਣਗੇ ਔਰ ਜਿਹੜੇ ਆ ਲੋਕ ਆ ਆਪਣੇ ਆਪਣੇ ਵਹੀਕਲ ਦੇ ਉੱਤੇ ਆਣ ਕੇ ਜਿਹੜੀ ਆ ਆਪਣੀ ਪੋਲਿੰਗ ਕਰਨ।
ਈਵੀਐਮ ਮਸ਼ੀਨਾਂ ਦੇ ਨਾਲ ਨਾਲ ਜਿਹੜੀ ਬਾਕੀ ਸਮੱਗਰੀ ਵੀ ਦਿੱਤੀ ਜਾ ਰਹੀ ਹੈ, ਜਦੋਂ ਲੈ ਕੇ ਜਾਂਦੇ ਪਏ ਨਾਲ ਪੁਲਿਸ ਮੁਲਾਜ਼ਮ?
ਬਿਲਕੁਲ ਜੀ, ਪੁਲਿਸ ਨਾਲ ਜਾਏਗੀ, ਉਹਦੇ ਈਵੀਐਮ ਮਸ਼ੀਨਾਂ ਦੇ ਨਾਲ ਹੀ ਫੋਰਸ ਜਾਏਗੀ ਔਰ ਉਹਨੂੰ ਜਦੋਂ ਕੰਪਲੀਟ ਇਲੈਕਸ਼ਨ ਕਰਾਉਣ ਤੋਂ ਬਾਅਦ ਵਾਪਸ ਜਮ੍ਹਾਂ ਵੀ ਕਰਵਾਉਣਾ।
ਅੱਛਾ ਸਰ, ਕਿੰਨੇ ਤੋਂ ਕਿੰਨੇ ਵਜੇ ਤੱਕ ਰਹੇਗੀ ਚੋਣ?
ਇਹ 7 ਤੋਂ 4 ਹੈ ਜੀ, 7 ਤੋਂ 4 ਵਜੇ ਤੱਕ ਇਲੈਕਸ਼ਨ।
ਸੈਂਸਿਟਿਵ ਬੂਥਾਂ ਦੇ ਉੱਤੇ ਕੋਈ ਗੱਲ ਕਹਿਣਾ ਚਾਹੁੰਦੇ ਜੀ ਜਿਹੜੇ?
ਨਹੀਂ ਜੀ, ਬਿਲਕੁਲ ਇਹ ਗੱਲ ਹੈ ਕਿ ਜਿਵੇਂ ਕੋਈ 7 ਤੋਂ 4 ਇਲੈਕਸ਼ਨ ਹੈ, 4 ਵਜੇ ਤੱਕ ਜਿਹੜਾ ਜਿਹੜਾ ਉਸ ਬਾਉਂਡਰੀ ਦੇ ਅੰਦਰ ਆ ਗਿਆ ਉਹਦੀ ਪੋਲਿੰਗ ਕਰਾਈ ਜਾਏਗੀ। 4 ਵਜੇ ਤੋਂ ਬਾਅਦ ਬਾਉਂਡਰੀ ਦੇ ਐਂਟਰੀ ਜਿਹੜੀ ਆ ਉਹ ਬੰਦ ਕਰ ਦਿੱਤੀ ਜਾਊਗੀ। ਉਸ ਨੂੰ ਜਿਹੜੇ ਅੰਦਰ ਹੋਣਗੇ ਉਹਨਾਂ ਨੂੰ ਪੋਲਿੰਗ ਕਰਾਉਣ ਦਾ ਘੰਟਾ ਲੱਗੇ, ਡੇਢ ਘੰਟਾ ਲੱਗੇ, ਉਹ ਕੰਪਲੀਟ ਕਰਨ ਤੋਂ ਬਾਅਦ ਹੀ ਫਿਰ ਉੱਥੇ ਉਹਦੀ ਗਿਣਤੀ ਹੋਊ।
ਸਰ, ਲੰਬਾ ਸਮਾਂ ਇੰਤਜ਼ਾਰ ਰਹਿੰਦਾ ਚੋਣਾਂ ਦਾ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਚੋਣਾਂ ਦਾ?
ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਲੋਕਾਂ ਨੂੰ ਜਿਹੜੀ ਆਪਣੀ ਆ ਪੋਲਿੰਗ ਕਰਨੀ ਚਾਹੀਦੀ ਆ। ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਆ, ਦੂਜਿਆਂ ਦਿੰਦੇ ਆ, ਆਪਣਾ ਪੋਲਿੰਗ ਦਾ ਜਿਹੜਾ ਅਧਿਕਾਰ ਆ ਉਹਦੀ ਵਰਤੋਂ ਕਰੋ ਤੇ ਆਪਣੇ ਜਿਹੜੇ ਮਨ ਭਾਉਂਦੇ ਕੈਂਡੀਡੇਟ ਨੂੰ ਜਿਹੜੀ ਉਹ ਵੋਟ।